ਲੋਕਾਂ ਦਾ ਪਿਆਰ ਜੀ, ਬਾਬਾ ਜੀ ਦੀ ਇੰਨੀ ਕਿਰਪਾ ਕਿ ਸ਼ਟਰ ਚੱਕਣ ਤੋਂ ਪਹਿਲਾਂ ਹੀ ਸਾਡੇ ਕੋਲ ਕਸਟਮਰ ਬਾਹਰ ਖੜੇ ਹੁੰਦੇ ਨੇ। ਬਹੁਤ ਵਧੀਆ ਰਿਸਪੌਂਸ ਆ, ਉੱਪਰ ਦੀ ਬਹੁਤ ਕਿਰਪਾ ਹੈ। ਹੁਣ ਤੱਕ ਸਾਡੇ ਕੋਲ ਹਲੇ 2 ਦਿਨ ਪਹਿਲਾਂ ਹੀ 20 ਤਰੀਕ ਨੂੰ 1 ਵਜੇ 7 ਰੁਪਏ ਵਾਲੀ ਲੋਟਰੀ ਚੋਂ, ਜਿਹਦੇ ਚੋਂ ਹੀ ਸਾਡਾ 1 ਲੱਖ ਰੁਪਏ ਇਨਾਮ ਨਿਕਲਿਆ, 10-10 ਹਜ਼ਾਰ ਦੇ 10 ਇਨਾਮ ਜੋ 1 ਲੱਖ ਰੁਪਏ। ਵੈਸੇ ਵੀ ਸਾਡੇ ਕੋਲ ਕਾਫੀ ਇਨਾਮ ਲੱਗ ਚੁੱਕੇ ਨੇ, ਜੋ ਕਿ 3600, 600, 10,000, 20,000, ਕਾਫੀ ਇਨਾਮ ਲੱਗ ਚੁੱਕੇ।
ਇਨਾਮ ਤਾਂ ਜੀ ਦੇਖੋ, ਜਿਵੇਂ 1000, 2000, 10,000, 5000 ਦੇ ਇਨਾਮ ਤਾਂ ਲੱਗਦੇ ਪਏ ਨੇ ਲਗਾਤਾਰ ਕੰਟੀਨਿਊ, ਠੀਕ ਹੈ ਜੀ। ਤੇ ਹੁਣ ਹਾਲੇ ਪਰਸੋਂ ਹੀ ਹਾਲ ਦੇ ਵਿੱਚ 1 ਲੱਖ ਰੁਪਏ ਦਾ ਇਨਾਮ ਲੱਗਿਆ ਕਸਟਮਰ ਦਾ, ਤੇ ਕਸਟਮਰ ਬਹੁਤ ਖੁਸ਼। ਕਸਟਮਰ ਕਹਿੰਦਾ ਤੁਹਾਡੇ ਕੋਲ ਪਹਿਲੀ ਵਾਰੀ ਮੈਂ ਟਿਕਟ ਪਾਈ ਹੈ ਤੇ ਪਹਿਲੀ ਵਾਰੀ 'ਚ ਹੀ ਇਨਾਮ ਲੱਗ ਗਿਆ। ਹਾਂਜੀ ਹਾਂਜੀ, ਸਭ ਜੀ ਉੱਪਰ ਵਾਲੇ ਦੀ ਕਿਰਪਾ ਹੈ, ਗੁਰੂ ਸਾਹਿਬ ਦੀ, ਠੀਕ ਹੈ ਜੀ। ਗੁਰੂ ਸਾਹਿਬ ਜੇ ਚਾਹਣਗੇ ਤਾਂ ਸਭ ਮੁਮਕਿਨ ਹੈ, ਠੀਕ ਹੈ ਜੀ। ਤੇ ਬਸ ਸੱਚੇ ਮਨ ਨਾਲ, ਇਮਾਨਦਾਰੀ ਨਾਲ ਕੰਮ ਸਾਡਾ ਛੋਟਾ ਭਰਾ ਸੁਖਪ੍ਰੀਤ ਸਿੰਘ ਰਿੱਕੀ ਤੇ ਆਹ ਕਰ ਰਿਹਾ ਹੈ, ਤੇ ਵਧੀਆ ਗੁਰੂ ਸਾਹਿਬ ਦੀ ਕਿਰਪਾ ਹੈ ਇਹਦੇ ਤੇ ਪੂਰੀ, ਠੀਕ ਹੈ ਜੀ। ਅਸੀਂ ਆਹੀ ਕਵਾਂਗੇ ਕਿ ਵੱਧ ਤੋਂ ਵੱਧ ਕਸਟਮਰ ਆਓ, ਰਿਸਪੌਂਸ ਦਿਓ ਭਰਾ ਨੂੰ, ਠੀਕ ਹੈ ਜੀ। ਇਮਾਨਦਾਰੀ ਨਾਲ ਕੰਮ ਹੁੰਦਾ ਹੈ।
ਸਰ, ਕੀ ਸ਼ੁਭ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਨਾਮ ਹੈ ਜੀ ਆਪਣਾ। ਅਸੀਂ ਗੁਰਬਾਜ਼ ਲਾਟਰੀ, ਪੱਖੋਵਾਲ ਰੋਡ, ਨੀਅਰ ਫੁੱਲਾਂਵਾਲ ਚੌਂਕ ਤੋਂ।
ਕਿੰਨੇ ਸਾਲ ਹੋ ਗਏ ਇਹ ਦੁਕਾਨ?
ਅਸੀਂ ਆਪਣੀ ਸ਼ਾਪ ਅੱਜ ਨਿਊ ਕੀਤੀ ਹੈ ਹਲੇ।
ਜੀ।
ਥੋੜਾ ਟਾਈਮ ਹੀ ਹੋਇਆ ਸ਼ਾਪ ਕੀਤੇ ਨੂੰ। ਸਾਡੀ ਪਹਿਲੀ ਬ੍ਰਾਂਚ ਹੈ ਜੀ ਆਹ ਵਾਲੀ, ਜੋ ਕਿ ਗੁਰਬਾਜ਼ ਲਾਟਰੀ, ਪੱਖੋਵਾਲ ਰੋਡ, ਨੀਅਰ ਫੁੱਲਾਂਵਾਲ ਚੌਂਕ।
ਭਲਾ ਕਿੰਨਾ ਕੁ ਲੋਕਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ?
ਲੋਕਾਂ ਦਾ ਪਿਆਰ ਜੀ, ਬਾਬਾ ਜੀ ਦੀ ਇੰਨੀ ਕਿਰਪਾ ਕਿ ਸ਼ਟਰ ਚੱਕਣ ਤੋਂ ਪਹਿਲਾਂ ਹੀ ਸਾਡੇ ਕੋਲ ਕਸਟਮਰ ਬਾਹਰ ਖੜੇ ਹੁੰਦੇ ਨੇ। ਬਹੁਤ ਵਧੀਆ ਰਿਸਪੌਂਸ ਆ, ਉੱਪਰ ਦੀ ਬਹੁਤ ਕਿਰਪਾ ਹੈ।
ਤੁਸੀਂ ਕਹਿ ਰਹੇ ਹੋ ਦੁਕਾਨ ਮੈਂ ਨਵੀਂ ਖੋਲੀ ਹੈ ਤੇ ਹੁਣ ਤੱਕ ਕਿੰਨੇ ਕੁ ਇਨਾਮ ਲੱਗ
ਹੁਣ ਤੱਕ ਜੀ ਸਾਡੇ ਕੋਲ ਹਲੇ 2 ਦਿਨ ਪਹਿਲਾਂ ਹੀ 20 ਤਰੀਕ ਨੂੰ 1 ਵਜੇ 7 ਰੁਪਏ ਵਾਲੀ ਲੋਟਰੀ ਚੋਂ, ਜਿਹਦੇ ਚੋਂ ਹੀ ਸਾਡਾ 1 ਲੱਖ ਰੁਪਏ ਇਨਾਮ ਨਿਕਲਿਆ, 10-10 ਹਜ਼ਾਰ ਦੇ 10 ਇਨਾਮ ਜੋ 1 ਲੱਖ ਰੁਪਏ। ਵੈਸੇ ਵੀ ਸਾਡੇ ਕੋਲ ਕਾਫੀ ਇਨਾਮ ਲੱਗ ਚੁੱਕੇ ਨੇ, ਜੋ ਕਿ 3600, 600, 10,000, 20,000, ਕਾਫੀ ਇਨਾਮ ਲੱਗ ਚੁੱਕੇ, ਜਦ ਕਿ ਕਾਫੀ ਘੱਟ ਟਾਈਮ ਦੇ ਵਿੱਚ ਉੱਪਰ ਦੀ ਇੰਨੀ ਕਿਰਪਾ ਗੁਰਬਾਜ਼ ਲੋਟਰੀ ਤੇ ਕਿ ਇੰਨੇ ਵੱਧ ਇਨਾਮ ਨਿਕਲ ਗਏ ਸਾਡੇ ਕੋਲ ਲੱਗ ਰਹੇ ਨੇ।
ਖੁਸ਼ੀ ਹੁੰਦੀ ਹੈ ਜਦੋਂ ਲੋਕਾਂ ਦਾ ਇਨਾਮ ਲੱਗਦੇ?
ਸਾਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਕਿ ਇੰਨੇ ਘੱਟ ਟਾਈਮ ਦੇ ਵਿੱਚ ਸਾਡੀ ਸ਼ਾਪ ਤੇ ਇੰਨੇ ਵੱਧ ਇਨਾਮ ਲੱਗ ਰਹੇ ਨੇ। ਕਸਟਮਰ ਵੀ ਸਾਡੇ ਬਹੁਤ ਹੀ ਜ਼ਿਆਦਾ ਖੁਸ਼ ਨੇ, ਜੋ ਕਿ ਵੱਧ ਤੋਂ ਵੱਧ ਸਾਡੇ ਕੋਲ ਆ ਕੇ ਟਿਕਟਾਂ ਵੀ ਪਾ ਰਹੇ ਨੇ ਤੇ ਦੁਕਾਨ ਖੋਲ੍ਹਣ ਤੋਂ ਪਹਿਲਾਂ ਹੀ ਸਾਡੇ ਕੋਲ ਕਸਟਮਰ ਸਾਡੀ ਸ਼ਾਪ ਦੇ ਬਾਹਰ ਖੜੇ ਹੁੰਦੇ ਨੇ।
ਸੁਣਨ 'ਚ ਆਇਆ ਕਿ ਹੁਣ ਵੀ ਤੁਹਾਡਾ ਇੱਕ ਕੋਈ ਇਨਾਮ ਨਿਕਲਿਆ ਹੈ।
ਹਾਂਜੀ, ਬਸ ਇਹ 2 ਦਿਨ ਪਹਿਲਾਂ ਹੀ ਸਾਡੇ ਕੋਲ 1 ਲੱਖ ਦਾ ਇਨਾਮ ਨਿਕਲਿਆ, ਜੋ ਕਿ 7 ਰੁਪਏ ਦੀ ਲੋਟਰੀ ਸੀਗੀ, ਸਾਨੂੰ ਬਹੁਤ ਖੁਸ਼ੀ ਹੋ ਚ ਸਾਡੇ ਕਸਟਮਰ ਵੀ ਬਹੁਤ ਖੁਸ਼ ਨੇ। ਵੈਸੇ ਇਨਾਮ ਤਾਂ ਕਾਫੀ ਲੱਗ ਚੁੱਕੇ ਨੇ ਸਾਡੇ ਔਰ ਬਹੁਤ ਘੱਟ ਟਾਈਮ ਦੇ ਵਿੱਚ ਇਨਾਮ ਲੱਗੇ।
ਸੋਸ਼ਲ ਮੀਡੀਆ ਦੇ ਵਿੱਚ ਬੜੇ ਤੁਸੀਂ ਛਾਏ ਹੋਏ ਹੋ, ਕੀ ਕਹਿਣਾ ਚਾਹੋਗੇ?
ਬਸ ਉੱਪਰ ਵਾਲੇ ਦੀ ਮਿਹਰ ਹੈ ਜੀ, ਮਿਹਰ ਸਦਕਾ ਜੀ ਸਾਡੇ ਇਨਾਮ ਕਾਫੀ ਲੱਗ ਰਹੇ ਨੇ, ਤਾਂ ਕਰਕੇ ਜੀ ਕਸਟਮਰ ਦਾ ਬਹੁਤ ਪਿਆਰ ਸਾਨੂੰ ਮਿਲ ਰਿਹਾ। ਤੁਸੀਂ ਵੀ ਆਓ ਸਾਡੇ ਕੋਲ, ਲੋਟਰੀ ਪਾਓ ਤੇ ਆਪਣੀ ਕਿਸਮਤ ਅਜਮਾਓ, ਤਾਂ ਜੋ ਤੁਹਾਡਾ ਵੀ ਅਗਲੇ ਤੁਸੀਂ ਲੱਖਪਤੀ ਜਾਂ ਕਰੋੜਪਤੀ ਤੁਸੀਂ ਬਣ ਸਕੋ। ਜੋ ਕਿ ਸਾਡੇ ਕੋਲ ਕਾਫੀ ਲੋਟਰੀਆਂ ਨੇ, ਜਿਹਦੇ ਵਿੱਚ monthly lottery, weekly lottery, daily lottery, ਆਪਣੇ ਕੋਲ ਹੁਣ ਇਹ ਸ਼ਿਵਰਾਤਰੀ ਬੰਪਰ ਵੀ ਆ ਗਿਆ ਤੇ ਹੋਲੀ ਬੰਪਰ ਵੀ ਆ ਗਿਆ। ਤੇ ਸਾਡੇ ਗੁਰਬਾਜ਼ ਲਾਟਰੀ ਪੱਖੋਵਾਲ ਰੋਡ ਨੀਅਰ ਫੁੱਲਾਂਵਾਲ ਚੌਂਕ ਤੇ ਆਓ ਤੇ ਆਪਣੀ ਕਿਸਮਤ ਅਜਮਾਓ, ਜਿਹਦੇ ਚ ਕੀ ਸਾਡੇ ਕੋਲ ਕਾਫੀ ਜ਼ਿਆਦਾ ਇਨਾਮ, ਬਾਬਾ ਜੀ ਦੀ ਕਿਰਪਾ ਨਾਲ ਉੱਪਰ ਵਾਲਾ ਇੰਨਾ ਮਿਹਰ ਸਦਕਾ ਹੱਥ ਸਾਡੇ ਤੇ ਹੈਗਾ ਕਿ ਇਨਾਮ ਲੱਗ ਰਹੇ ਨੇ।
ਕੀ ਸੋਚ ਕੇ ਤੁਸੀਂ ਇਹ ਲਾਟਰੀ ਸਟਾਲ ਦਾ ਦੁਕਾਨ ਖੋਲੀ ਆ, ਕੀ ਤੁਹਾਡੇ ਮਨ 'ਚ ਆਇਆ ਸੀ ਇਹ?
ਐਕਚੁਅਲੀ ਸਾਡੇ ਫਾਦਰ ਸਾਹਿਬ ਕਾਫੀ 1984 ਤੋਂ ਸਾਡੇ ਫਾਦਰ ਸਾਹਿਬ ਕੰਮ ਕਰਦੇ ਸੀ ਲੋਟਰੀ ਦਾ, ਤੇ ਐਕਚੁਅਲੀ ਉਹ 2016 ਚ ਐਕਸਪਾਇਰ ਕਰ ਗਏ, ਤਾਂ ਸਾਡਾ ਥੋੜ੍ਹੇ ਚਿਰ ਲਈ ਕੰਮ ਅਸੀਂ ਬੰਦ ਕਰਤਾ ਸੀ, ਜੋ ਕਿ ਹੁਣ ਸਾਨੂੰ 1 ਮਹੀਨਾ ਹੋਇਆ ਸਾਡੀ ਸ਼ਾਪ ਇੱਥੇ ਓਪਨ ਹੋਏ ਨੂੰ ਪੱਖੋਵਾਲ ਰੋਡ ਤੇ, ਜਿਹਦੇ ਵਿੱਚ ਸਾਨੂੰ ਉੱਪਰ ਵਾਲੇ ਦੀ ਮਿਹਰ ਸਦਕਾ ਬਹੁਤ ਹੀ ਵਧੀਆ ਰਿਸਪੌਂਸ ਤੇ ਬਹੁਤ ਹੀ ਵਧੀਆ ਸਾਡੇ ਕੋਲ ਇਨਾਮ ਨਿਕਲ ਰਹੇ ਨੇ। ਤੇ ਤੁਸੀਂ ਵੀ ਆਓ ਤੇ ਸਾਡੇ ਕੋਲ ਸਾਨੂੰ ਮੌਕਾ ਦਿਓ।
ਜਿਹੜਾ ਫਰੋਡ ਚੱਲਦਾ ਪਿਆ ਵੇ ਲੋਕਾਂ ਦਾ, ਜਿਵੇਂ ਲੋਕ ਲੈ ਲੈਂਦੇ, ਆਨਲਾਈਨ ਲੈ ਲੈਂਦੇ ਆ ਤੇ ਉਸ ਤੋਂ ਬਾਅਦ
ਹਾਂਜੀ, ਅਸੀਂ ਸਭ ਕਸਟਮਰ ਨੂੰ ਆ ਕਹਿਣਾ ਚਾਹੁੰਦੇ ਆ ਕਿ ਫਰੋਡ ਤੋਂ ਬਚੋ, WhatsApp ਤੇ ਟਿਕਟ ਨਾ ਲਓ ਜੀ। ਤੇ ਇਸ ਲਈ ਤੁਹਾਨੂੰ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫਰੋਡ ਹੋ ਰਿਹਾ। ਤੁਸੀਂ ਜਿੱਥੇ ਵੀ ਲੋਟਰੀ ਲੈਣੀ ਹੈ, ਤੁਸੀਂ ਸ਼ਾਪ ਤੇ ਆਓ, ਸਾਡੀ ਸ਼ਾਪ ਤੇ ਆਓ ਜਾਂ ਕਿਸੇ ਵੀ ਸ਼ਾਪ ਤੇ ਜਾ ਕੇ ਆਪਣੀ ਟਿਕਟ ਪਾ ਸਕਦੇ ਹੋ, ਤਾਂ ਕਿ ਤੁਸੀਂ ਫਰੋਡ ਤੋਂ ਬਚ ਸਕੋ।
ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ, ਪੰਜਾਬ?
ਲੁਧਿਆਣਾ ਵਾਸੀ ਨੂੰ ਆਹੀ ਮੈਸੇਜ ਦੇਣਾ ਚਾਹਾਂਗੇ ਕਿ ਸਾਡੀ ਸ਼ਾਪ ਤੇ ਆਓ ਤੇ ਟਿਕਟ ਪਾਓ ਤੇ ਆਪਣੀ ਕਿਸਮਤ ਨੂੰ ਅਜਮਾਓ, ਜੋ ਕਿ ਸਾਡੇ ਕੋਲ ਹਾਲੇ 2 ਦਿਨ ਪਹਿਲਾਂ ਹੀ 1 ਲੱਖ ਰੁਪਏ ਇਨਾਮ ਨਿਕਲਿਆ। ਤੇ ਤੁਸੀਂ ਵੀ ਆਓ ਤੇ ਅਗਲਾ ਬੰਪਰ ਡੇਲੀ ਲੋਟਰੀ ਜਾਂ ਵੀਕਲੀ ਲੋਟਰੀ ਪਾ ਕੇ ਜ਼ਰੂਰ ਜਾਓ, ਸਾਨੂੰ ਮੌਕਾ ਦਿਓ।
ਕਿਹੜੀ ਜਗ੍ਹਾ ਵਾ ਤੁਹਾਡੀ ਸ਼ਾਪ?
ਸਾਡੀ ਸ਼ਾਪ ਹੈਗੀ ਜੀ ਪੱਖੋਵਾਲ ਰੋਡ ਨੀਅਰ ਫੁੱਲਾਵਾਲ ਚੌਕ, ਸ਼ਾਪ ਨੰਬਰ 1, ਗੁਰਬਾਜ਼ ਲੋਟਰੀ ਦੇ ਨਾਮ ਤੇ।
ਠੀਕ ਹੈ, thank you.
ਇਨਾਮ ਤਾਂ ਜੀ ਦੇਖੋ, ਜਿਵੇਂ 1000, 2000, 10,000, 5000 ਦੇ ਇਨਾਮ ਤਾਂ ਲੱਗਦੇ ਪਏ ਨੇ ਲਗਾਤਾਰ ਕੰਟੀਨਿਊ, ਠੀਕ ਹੈ ਜੀ। ਤੇ ਹੁਣ ਹਾਲੇ ਪਰਸੋਂ ਹੀ ਹਾਲ ਦੇ ਵਿੱਚ 1 ਲੱਖ ਰੁਪਏ ਦਾ ਇਨਾਮ ਲੱਗਿਆ ਕਸਟਮਰ ਦਾ, ਤੇ ਕਸਟਮਰ ਬਹੁਤ ਖੁਸ਼। ਕਸਟਮਰ ਕਹਿੰਦਾ ਤੁਹਾਡੇ ਕੋਲ ਪਹਿਲੀ ਵਾਰੀ ਮੈਂ ਟਿਕਟ ਪਾਈ ਹੈ ਤੇ ਪਹਿਲੀ ਵਾਰੀ 'ਚ ਹੀ ਇਨਾਮ ਲੱਗ ਗਿਆ।
ਮਤਲਬ ਛੋਟੇ ਪਹਿਲੇ ਇਨਾਮ ਨਿਕਲੇ, ਹੁਣ ਵੱਡੀ ਹੋ ਰਹੇ ਹੈ ਔਰ ਅੱਗੇ ਇਸ ਤੋਂ ਵੱਡੇ ਇਨਾਮ ਜਾਊਗੇ ਤੁਹਾਡੇ ਕੋਲ।
ਹਾਂਜੀ ਹਾਂਜੀ, ਸਭ ਜੀ ਉੱਪਰ ਵਾਲੇ ਦੀ ਕਿਰਪਾ ਹੈ, ਗੁਰੂ ਸਾਹਿਬ ਦੀ, ਠੀਕ ਹੈ ਜੀ। ਗੁਰੂ ਸਾਹਿਬ ਜੇ ਚਾਹਣਗੇ ਤਾਂ ਸਭ ਮੁਮਕਿਨ ਹੈ, ਠੀਕ ਹੈ ਜੀ। ਤੇ ਬਸ ਸੱਚੇ ਮਨ ਨਾਲ, ਇਮਾਨਦਾਰੀ ਨਾਲ ਕੰਮ ਸਾਡਾ ਛੋਟਾ ਭਰਾ ਸੁਖਪ੍ਰੀਤ ਸਿੰਘ ਰਿੱਕੀ ਤੇ ਆਹ ਕਰ ਰਿਹਾ ਹੈ, ਤੇ ਵਧੀਆ ਗੁਰੂ ਸਾਹਿਬ ਦੀ ਕਿਰਪਾ ਹੈ ਇਹਦੇ ਤੇ ਪੂਰੀ, ਠੀਕ ਹੈ ਜੀ। ਅਸੀਂ ਆਹੀ ਕਵਾਂਗੇ ਕਿ ਵੱਧ ਤੋਂ ਵੱਧ ਕਸਟਮਰ ਆਓ, ਰਿਸਪੌਂਸ ਦਿਓ ਭਰਾ ਨੂੰ, ਠੀਕ ਹੈ ਜੀ। ਇਮਾਨਦਾਰੀ ਨਾਲ ਕੰਮ ਹੁੰਦਾ ਹੈ। ਤੇ ਬਾਕੀ ਦੀ ਗੱਲ, ਕੋਈ ਵੀ ਟਿਕਟ ਅਗਰ ਤੁਸੀਂ ਲੈ ਕੇ ਜਾਂਦੇ ਹੋ ਤੇ ਤੁਸੀਂ ਬੇਸ਼ੱਕ ਜਦੋਂ ਇਨਾਮ ਲੱਗੇ ਇੱਥੇ ਆਓ, ਰਿਜ਼ਲਟ ਮਿਲਾਓ, ਇਨਾਮ ਲੱਗੇ ਉਸੇ ਟਾਈਮ ਆਪਣਾ ਪ੍ਰਾਈਜ਼ ਲੈ ਕੇ ਜਾਓ।
ਸਰ, ਜਿੱਦਾਂ ਗੱਲ ਕਰੀਏ ਆਨਲਾਈਨ ਦੀ, ਲੋਕ ਬੜੇ ਆਨਲਾਈਨ ਟਿਕਟਾਂ ਪਾ ਲੈਂਦੇ ਨੇ ਤੇ ਫਿਰ ਬਾਅਦ 'ਚ ਬੜੇ ਪਛਤਾਉਂਦੇ ਨੇ, ਕੀ ਮੈਸੇਜ ਦੋਗੇ?
ਨਹੀਂ ਜੀ, ਗੱਲ ਇੱਦਾਂ ਹੈ ਜੀ ਕਿ ਆਨਲਾਈਨ ਟਿਕਟ ਪਾਉਣ ਦਾ ਕੋਈ ਫਾਇਦਾ ਨਹੀਂ ਹੈ, ਉਹਦੇ 'ਚ ਫਰਾਡ ਹੈ। ਜਿਵੇਂ ਕਿ ਮੰਨ ਲਓ ਕਿਸੇ ਨੇ ਤੁਹਾਨੂੰ ਕਹਿ ਤਾ ਜੀ ਮੈਂ WhatsApp ਤੇ ਟਿਕਟ ਭੇਜਤੀ ਹੈ ਤੇ ਉਹਦੇ ਪੈਸੇ ਆਨਲਾਈਨ ਆ ਗਏ ਨੇ, ਤੇ ਉਹ ਮੁੜ ਕੇ ਉਹਦੇ ਨਾਲ ਫਰਾਡ ਹੀ ਹੋਏਗਾ ਕਿ ਮੰਨ ਲਓ ਉਹਨੇ ਤੁਹਾਨੂੰ ਕਹਿ ਦਿੱਤਾ ਤੁਹਾਡਾ ਇਨਾਮ ਲੱਗ ਗਿਆ, ਰਿਜ਼ਲਟ ਵੀ ਝੂਠਾ ਬਣਾ ਕੇ ਭੇਜ ਦੇਣਗੇ। ਫਿਰ ਉਸ ਤੋਂ ਬਾਅਦ ਕਹਿਣਗੇ ਕਿ ਤੁਸੀਂ ਇੱਦਾਂ ਕਰੋ, ਸਾਨੂੰ ਇੰਨੇ ਪੈਸੇ ਪਾਓ, ਤੁਹਾਡਾ 10 ਲੱਖ ਦਾ ਇਨਾਮ ਲੱਗ ਗਿਆ ਜਾਂ ਕਰੋੜ ਦਾ ਲੱਗ ਗਿਆ, ਤੁਹਾਨੂੰ ਫਿਰ ਅਮਾਊਂਟ ਆਏਗੀ। ਉਹ ਸਭ ਫਰਾਡ ਹੈ ਜੀ, ਇੱਦਾਂ ਦਾ ਕੋਈ ਨਹੀਂ ਹੈਗਾ ਸਿਸਟਮ। ਫਿਜ਼ੀਕਲੀ ਟਿਕਟ ਪਾਓ, ਇੱਥੇ ਆਓ ਕਾਊਂਟਰ ਤੇ, ਆਹ ਨਹੀਂ ਕਿ ਇੱਥੇ ਆਓ, ਜਿੱਥੇ ਮਰਜ਼ੀ ਪੰਜਾਬ ਦੇ ਵਿੱਚ। ਆਹ ਦੇਖੋ ਜੀ, ਪੰਜਾਬ ਸਟੇਟ ਦੀ ਲਾਟਰੀ ਹੈ, ਠੀਕ ਹੈ ਜੀ। ਤੇ ਆਹ ਤੁਸੀਂ ਜਿੱਥੇ ਮਰਜ਼ੀ ਪੰਜਾਬ ਦੇ ਜਿਹੜੇ ਮਰਜ਼ੀ ਕਾਊਂਟਰ ਤੋਂ ਟਿਕਟ ਪਾਓ, ਲੇਕਿਨ ਜਾ ਕੇ ਪਾਓ। ਆਹ ਨਹੀਂ ਕਿ ਤੁਸੀਂ ਫੋਨ ਤੇ ਅਗਲੇ ਨੂੰ WhatsApp ਕਰਤਾ, ਟਿਕਟ ਮੰਗਵਾ ਲਈ ਆਨਲਾਈਨ, ਬੜਾ ਫਰਾਡ ਹੋ ਰਿਹਾ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਆਨਲਾਈਨ ਫਰਾਡ ਤੋਂ ਬਚੋ।
ਇੱਕ ਇਹ ਜੇ ਹੁਣ ਤਿਉਹਾਰ ਆ ਰਹੇ ਨੇ, ਨਵੇਂ ਤਿਉਹਾਰ ਆ ਰਹੇ ਨੇ, ਉਹਨਾਂ ਵਿੱਚ ਕਿਹੜੇ ਕਿਹੜੇ ਬੰਪਰ ਐਸੇ ਵੇਲੇ ਕੱਢੇ ਜਾਣਗੇ ਤੁਹਾਡੇ ਵੱਲੋਂ?
ਦੇਖੋ ਜੀ, ਆਹ ਹੁਣ ਮਹਾ ਸ਼ਿਵਰਾਤਰੀ ਬੰਪਰ ਆਇਆ, ਬਹੁਤ ਵਧੀਆ ਲਾਟਰੀ ਹੈ, 3 ਕਰੋੜ ਰੁਪਏ ਦਾ ਪ੍ਰਾਈਜ਼ ਹੈ। ਇਹ ਹੋਲੀ ਬੰਪਰ ਹੈ, ਹੁਣ ਵਿਸਾਖੀ ਬੰਪਰ ਵੀ ਆ ਗਿਆ 6 ਕਰੋੜ ਰੁਪਏ ਦਾ। ਉਸ ਤੋਂ ਬਾਅਦ ਮੰਥਲੀ ਟਿਕਟਾਂ ਹੁੰਦੀਆਂ ਨੇ, 1.5-1.5 ਕਰੋੜ ਰੁਪਏ ਦੇ ਪ੍ਰਾਈਜ਼ ਹੁੰਦੇ ਨੇ ਉਹਦੇ 'ਚ। ਵੀਕਲੀ ਹੋ ਗਈ, ਜਿਵੇਂ ਡੇਲੀ ਹੋ ਗਈ, 25 ਲੱਖ ਵਾਲੀ ਵੀ ਹੋ ਗਈ ਵੀਕਲੀ, ਠੀਕ ਹੈ ਜੀ। ਤੇ ਵੀਕਲੀ, ਮੰਥਲੀ, ਜਿਵੇਂ ਫੈਸਟੀਵਲ ਟਿਕਟ ਹੋ ਗਈ, ਤੇ ਆਹ ਸਭ ਬੰਪਰ ਚੱਲਦੇ ਨੇ ਜੀ ਪੰਜਾਬ ਸਟੇਟ ਵੱਲੋਂ। ਇਹ 'ਚ ਕੋਈ ਧੋਖਾਧੜੀ ਨਹੀਂ ਹੁੰਦੀ, ਕੋਈ ਹੇਰਾਫੇਰੀ ਨਹੀਂ ਹੁੰਦੀ। ਤੇ ਬਕਾਇਦਾ ਅਸੀਂ ਆਹੀ ਬਾਰ-ਬਾਰ ਆਹੀ ਕਹਿ ਰਹੇ ਹਾਂ ਕਿ ਟਿਕਟ ਫਿਜ਼ੀਕਲੀ ਪਾਓ ਆ ਕੇ, ਨਾ ਕਿ ਆਨਲਾਈਨ ਪਾਓ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਆਹੀ ਹੈ ਜੀ ਪੂਰੇ ਲੁਧਿਆਣਾ ਵਾਸੀਆਂ ਨੂੰ, ਜਿਹੜੇ ਕਿ ਟਿਕਟ ਪਾਉਂਦੇ ਨੇ, ਠੀਕ ਹੈ ਜੀ, ਆਪਣੇ ਜੇਬ ਦੇ ਅਨੁਸਾਰ ਟਿਕਟ ਪਾਓ, ਠੀਕ ਹੈ ਜੀ। ਕੋਈ ਆਹ ਨਹੀਂ ਅਸੀਂ ਕਹਿੰਦੇ ਕਿ 10 ਟਿਕਟਾਂ ਪਾਓ, 20 ਪਾਓ, 50 ਪਾਓ, 100 ਪਾਓ, ਨਾ ਨਾ ਨਾ, ਤੁਸੀਂ ਇੱਕ ਟਿਕਟ ਹੀ ਪਾਓ ਭਾਵੇਂ, ਜੇ ਲੱਗਣਾ ਹੋਏਗਾ ਤਾਂ ਤੁਹਾਡਾ ਇੱਕ 'ਚ ਹੀ ਲੱਗ ਜਾਏਗਾ, ਇੱਕ ਦੋ 'ਚ ਹੀ ਲੱਗ ਜਾਏਗਾ। ਨਹੀਂ ਤਾਂ ਅਗਰ ਬਾਈ ਭਾਵੇਂ ਜਿੰਨੀਆਂ ਮਰਜ਼ੀ ਪਾ ਲਓ, ਤਾਂ ਵੀ ਨਹੀਂ ਲੱਗਣਾ। ਲੇਕਿਨ ਲੱਕ ਨੂੰ ਜ਼ਰੂਰ ਅਜਮਾਣਾ ਚਾਹੀਦਾ। ਅਸੀਂ ਆਹ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਪਰਮਾਤਮਾ ਸਾਡੀ ਲਾਟਰੀ ਕੱਢ ਦੇਵੇ, ਠੀਕ ਹੈ ਜੀ। ਤਾਂ ਲਾਟਰੀ ਤਾਂ ਹੀ ਨਿਕਲੇਗੀ ਜੇ ਪਾਓਗੇ, ਤਾਂ ਜਦ ਤੱਕ ਟਿਕਟ ਨਹੀਂ ਪਏਗੀ ਤੇ ਨਿਕਲੇਗੀ ਕਿਵੇਂ? ਅਸੀਂ ਆਹੀ ਕਹਿੰਦੇ ਹਾਂ ਜੀ, ਟਿਕਟ ਇੱਕ ਵਾਰੀ ਜ਼ਰੂਰ ਪਾਓ ਤੇ ਆਪਣੀ ਕਿਸਮਤ ਅਜਮਾਓ।
ਠੀਕ ਹੈ।